ਸਾਡੇ ਇੱਥੋਂ ਸੁਣਨ ਵਾਲਿਆਂ ਦੇ ਬਹੁਤ ਸਾਰੇ ਕੰਸਰਨ ਸੀਗੇ ਪੰਜਾਬ ਨੂੰ ਲੈ ਕੇ, ਹਾਲਾਤਾਂ ਨੂੰ ਲੈ ਕੇ, ਜਿੱਥੇ ਨਹੀਂ ਤਾਂ ਕਈ ਵਾਰ ਇਲੈਕਸ਼ਨ ਕਈ ਵਾਰ ਹਾਰ ਕੇ ਬਹੁਤ ਸਾਰੇ ਘਰਾਂ 'ਚ ਬੈਠ ਜਾਂਦੇ ਨੇ, ਪਰ ਬਾਕੀ ਪਤਾ ਨਹੀਂ ਕੌਣ ਕਿੱਦਾਂ ਦਾ ਹੈ। ਪਰ ਲੱਖਾ ਸਿਧਾਣਾ ਸਮੇਂ-ਸਮੇਂ ਦੇ ਉੱਤੇ ਜਿਹੜਾ ਜੀ ਉਹ ਆਵਾਜ਼ ਪੰਜਾਬ ਦੇ ਲਈ, ਪੰਜਾਬ ਦੇ ਪਾਣੀਆਂ ਦੇ ਲਈ, ਪੰਜਾਬੀ ਬੋਲੀ ਦੇ ਲਈ ਜਿਹੜੇ ਆਵਾਜ਼ ਬੁਲੰਦ ਕਰਦਾ ਰਹਿੰਦਾ। ਤੇ ਹੁਣ ਪਿਛਲੇ ਦਿਨੀ ਕੁਝ ਕੁ ਵੀਡੀਓਜ਼ ਉਹਦੀਆਂ ਦੁਬਾਰੇ ਆਈਆਂ ਪਾਣੀਆਂ ਨੂੰ ਲੈ ਕੇ ਤੇ ਜੀ।
ਬਿਲਕੁਲ ਭੁਪਿੰਦਰ, ਬੁੱਢੇ ਨਾਲੇ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ, ਹਾਲਾਂਕਿ ਪਿਛਲੇ ਸਮੇਂ ਤੋਂ ਵੀ ਇਹ ਬਹੁਤ ਪੁਰਾਣਾ ਜਿਹੜਾ ਸੰਘਰਸ਼ ਕਹਿ ਲਈਏ ਜਾਂ ਇਸ਼ੂ ਕਹਿ ਲਈਏ, ਬਹੁਤ ਪੁਰਾਣਾ ਹੈ ਕਿ ਬੁੱਢਾ ਨਾਲਾ ਜਿਹੜਾ ਇਹ ਕਿਸੇ ਵੇਲੇ ਬੁੱਢਾ ਦਰਿਆ ਸੀਗਾ ਤੇ ਬੁੱਢਾ ਨਾਲਾ ਬਣ ਗਿਆ, ਕਿਉਂਕਿ ਬਹੁਤ ਪੋਲਿਊਟਡ ਵਾਟਰ ਜਿਹੜਾ ਇਹ ਪਾਣੀ ਆ ਉਹ ਬਿਨਾਂ ਟਰੀਟ ਕੀਤੇ ਉਸ ਦੇ ਵਿੱਚ ਪੈਂਦਾ ਰਿਹਾ।
ਜੀ।
ਹਾਲਾਂਕਿ ਜਦੋਂ ਬਲਬੀਰ ਸਿੰਘ ਸੀਚੇਵਾਲ ਜਿਹੜੇ ਰਾਜ ਸਭਾ ਗਏ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਕਿ ਉਹ ਪਾਣੀ ਸਾਫ਼ ਕਰਨ ਬੁੱਢੇ ਨਾਲੇ ਦੇ, ਪਰ ਉਹ ਵੀ ਨਹੀਂ ਹੋ ਸਕਿਆ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਤੇ ਅੱਜ ਇੱਕ ਹੋਰ ਜਿਹੜੀ ਤੁਸੀਂ ਲੱਖਾ ਸਿਧਾਣਾ ਦੀ ਗੱਲ ਕੀਤੀ, ਉਹ ਤਾਂ ਚੱਲ ਹੀ ਰਹੀ ਹੈ। ਉਹਨਾਂ ਨੇ ਇੱਕ ਪ੍ਰੋਗਰਾਮ ਵੀ ਦਿੱਤਾ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦੁਬਾਰਾ ਉੱਥੇ ਪ੍ਰੋਟੈਸਟ ਵੀ ਕਰਨਾ ਹੈ। ਪਰ ਇੱਕ ਹੋਰ ਉਹਦੇ ਵਿੱਚ ਐਡ ਆਨ ਹੋ ਗਈ ਹੈ ਗੱਲ ਕਿ ਇੱਕ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਗੋਗੀ ਨੇ, ਤੇ ਉਹ ਪਹਿਲਾਂ ਤਾਂ ਕਾਂਗਰਸ ਦੇ ਵਿੱਚ ਸੀਗੇ, ਹਾਲਾਂਕਿ ਜਦੋਂ ਹੁਣ ਪੰਜਾਬ ਦੇ ਵਿੱਚ 22 ਦੇ ਵਿੱਚ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ, ਤਾਂ ਉਹ ਆਮ ਆਦਮੀ ਪਾਰਟੀ ਚ ਆ ਗਏ ਸੀਗੇ।
ਜੀ,
ਗੁਰਪ੍ਰੀਤ ਗੋਗੀ ਉਹਨਾਂ ਦਾ ਨਾਮ ਹੈ ਤੇ ਉਹਨਾਂ ਨੇ ਅੱਜ ਇੱਕ ਆਪਣਾ ਨੀਂਹ ਪੱਥਰ ਢਾਤਾ। ਇੱਕ ਨੀਂਹ ਪੱਥਰ ਰੱਖਿਆ ਸੀਗਾ ਉਹਨਾਂ ਨੇ ਬੁੱਢੇ ਨਾਲੇ ਦੇ ਉੱਤੇ ਕਿ ਅਸੀਂ ਬੁੱਢੇ ਨਾਲੇ ਦੀ ਸਫਾਈ ਕਰਾਂਗੇ।
ਜੀ। ਜੀ।
ਉਹਨਾਂ ਨੇ ਇਹ ਗੱਲ ਮੰਨੀ ਕਿ ਸਾਤੋਂ ਇਹ ਗੱਲ ਫੁੱਲਫਿਲ ਨਹੀਂ ਕਰ ਹੋਈ, ਕਿ ਅਸੀਂ ਕਹਿ ਤਾਂ ਦਿੱਤਾ ਕਿ ਅਸੀਂ ਇਹ 650 ਕਰੋੜ ਰੁਪਇਆ ਆਇਆ ਇਸ ਦੇ ਲਈ ਤੇ ਅਸੀਂ ਸਾਫ਼ ਕਰ ਦਾਂਗੇ ਪਾਣੀ, ਪਰ ਸਾਤੋਂ ਹੋਇਆ ਨਹੀਂ। ਇਸ ਕਰਕੇ ਮੈਂ ਆਪਣੀ ਗਲਤੀ ਮੰਨਦਾ ਹੋਇਆ ਆਪਣਾ ਨੀਂਹ ਪੱਥਰ ਜਿਹੜਾ ਏ ਉਹ ਰੱਖਿਆ ਸੀਗਾ ਅਸੀਂ, ਉਹ ਢਾਉਣਾ ਏ, ਤੇ ਉਹਨਾਂ ਨੇ ਹਥੌੜੀ ਲੈ ਕੇ ਉਹ ਢਾਹ ਦਿੱਤਾ। ਤੇ ਉਹਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਨਾਮ ਵੀ ਸ਼ਾਮਲ ਸੀ ਕਿ ਮਾਣਯੋਗ ਮੁੱਖ ਮੰਤਰੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਵੇਂ ਇਹ ਨੀਂਹ ਪੱਥਰ ਤੇ ਲਿਖੀ ਹੁੰਦੀ ਹੈ ਇਬਾਰਤ।
ਜੀ।
ਤਾਂ ਇੱਕ ਗੱਲ ਤਾਂ ਹੋ ਗਈ ਹੈ ਕਿ ਸਰਕਾਰ ਜਿਹੜੀ ਹੈ ਇਸ ਗੱਲ ਨੂੰ ਮੰਨ ਚੁੱਕੀ ਹੈ, ਉਹਨਾਂ ਦੇ ਐਮਐਲਏ ਇਸ ਗੱਲੋਂ ਮੰਨ ਚੁੱਕੇ ਨੇ ਕਿ ਸਾਤੋਂ ਜਿਹੜਾ ਬੁੱਢਾ ਨਾਲਾ ਹੈ ਜਿਹਦੇ ਵਿੱਚ ਦੇਖੋ ਕੈਂਸਰ ਜਿਹੜਾ ਫੈਲ ਰਿਹਾ ਹੈ, ਕਿਉਂਕਿ ਪਾਣੀ ਜਿਹੜਾ ਇਹ ਅੱਗੇ ਹਰੀਕੇ ਪੱਤਣ ਤੱਕ ਜਾਂਦਾ ਹੈ ਇਹ ਦਰਿਆ ਦਾ, ਤੇ ਇਹ ਜਿਹੜੀ ਸਾਰੀ ਡਾਈਂਗ ਇੰਡਸਟਰੀ ਹੈ ਲੁਧਿਆਣਾ ਦੀ ਜਿਹੜੀ, ਉਹ ਪਾਣੀ ਨੂੰ ਟਰੀਟ ਨਹੀਂ ਕਰਦੀ ਹੈਗੀ।
ਜੀ।
ਕਿਉਂਕਿ ਜੇਕਰ ਪਾਣੀ ਟਰੀਟ ਕਰਕੇ ਉਹਦੇ ਵਿੱਚ ਪਾਇਆ ਜਾਵੇ ਤਾਂ ਕਦੇ ਵੀ ਪਾਣੀ ਪੋਲਿਊਟਡ ਜਿਹੜਾ ਨਹੀਂ ਹੁੰਦਾ ਹੈਗਾ। ਪਰ ਕਿਉਂਕਿ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹੀ ਜਦੋਂ ਮਿਲ ਜਾਂਦਾ ਏ ਇੰਡਸਟਰੀ ਦੇ ਨਾਲ, ਫਿਰ ਉਹ ਪਾਣੀ ਪਲੀਤ ਹੋ ਹੋ ਕੇ ਜਿਹੜਾ ਬੁੱਢਾ ਦਰਿਆ ਸੀ ਉਹ ਬੁੱਢਾ ਨਾਲਾ ਬਣ ਜਾਂਦਾ ਹੈ। ਕਾਲਾ ਪਾਣੀ ਜਿਹੜਾ ਉਹਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਹੋ ਜਾਂਦਾ ਤੇ ਬਹੁਤ ਗੰਦੀ ਸਮੈਲ ਜਿਹੜੀ ਉੱਥੋਂ ਤੁਸੀਂ ਗੁਜ਼ਰ ਵੀ ਨਹੀਂ ਸਕਦੇ, ਇਸ ਤਰ੍ਹਾਂ ਦੀ ਉਹ ਕੈਮੀਕਲਾਂ ਵਾਲਾ ਪਾਣੀ ਹੋ ਜਾਂਦਾ। ਤੇ ਉਹੀ ਪਾਣੀ ਫਿਰ ਅੱਗੇ ਜਾਂਦਾ, ਜਿਹਦੇ ਵਿੱਚੋਂ ਜੀਵ ਜੰਤੂ ਕਿੰਨੇ ਨੇ ਉਹ ਮਰਦੇ ਨੇ।
ਜੀ
ਅੱਗੇ ਜਾ ਕੇ ਪਸ਼ੂਆਂ ਦੇ ਲਈ ਇਹ ਪਾਣੀ ਵਰਤੋਂ ਚ ਆਉਂਦਾ। ਬਹੁਤ ਸਾਰੇ ਤਾਂ ਅੱਗੇ ਜਾ ਕੇ ਇਸ ਦੇ ਨਾਲ ਮਤਲਬ ਨਹਾਉਂਦੇ ਧੋਂਦੇ ਨਹੀਂ, ਕਿਉਂਕਿ ਅੱਗੇ ਦੂਰ ਤੱਕ ਜਾਂਦਾ, ਹਰੀਕੇ ਪੱਤਣ ਤੱਕ ਇਹ ਪਾਣੀ ਫਿਰ ਚਲੇ ਜਾਂਦਾ ਹੈ।
ਜੀ।
ਬਾਅਦ ਦੇ ਵਿੱਚ ਕਿਉਂਕਿ ਦਰਿਆ ਦੇ ਵਿੱਚ ਡਿੱਗਦਾ ਬੁੱਢਾ ਨਾਲਾ।
ਜੀ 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 ਜੀ
ਹੁਣ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਤਾਂ ਗੱਲ ਬਾਰ-ਬਾਰ ਹੁੰਦੀ ਹੈ, ਪਰ ਆਪੇ ਜੇਕਰ ਪਾਣੀ ਨੂੰ ਇਹ ਤੁਸੀਂ ਸ਼ੁੱਧ ਨਹੀਂ ਰੱਖ ਸਕਦੇ ਹੈਗੇ, ਜੇਕਰ ਵਾਟਰ ਜਿਹੜੇ ਟਰੀਟਮੈਂਟ ਪਲਾਂਟ ਨੇ ਜੇ ਤੁਸੀਂ ਉਹ ਨਹੀਂ ਪ੍ਰੋਪਰ ਲਾਉਂਗੇ ਜਾਂ STP ਜਿਹੜੇ ਪ੍ਰੋਪਰ ਨਹੀਂ ਲਾਉਂਗੇ ਤੇ ਪੈਸੇ ਖਾਂਦੇ ਜਾਓਗੇ ਤੇ ਹਜ਼ਾਰਾਂ ਕਰੋੜ ਰੁਪਇਆ ਹੁਣ ਤੱਕ ਇਸ ਦੇ ਲਈ ਜਾ ਚੁੱਕਿਆ।
ਜੀ
lakhasidhana ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲਾਂ ਵੀ ਇੱਥੇ ਗਏ ਸੀਗੇ, ਦੁਬਾਰਾ ਵੀ ਪ੍ਰੋਟੈਸਟ ਕਰਨ ਦੀ ਗੱਲ ਆਖ ਰਹੇ ਨੇ। ਪਰ ਜਦੋਂ ਸਰਕਾਰਾਂ ਹੀ ਸੁੱਤੀਆਂ ਪਈਆਂ ਹੋਣ ਤੇ ਉਹਨਾਂ ਦੇ ਆਪਣੇ MLA ਆਪਣੇ ਲਾਏ ਨੀਂਹ ਪੱਥਰ ਢਾਹ ਦੇਣ ਕਿ ਸਾਤੋਂ ਤਾਂ ਕੰਮ ਹੀ ਨਹੀਂ ਹੋਇਆ, ਤਾਂ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਹੀ ਸਕਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੇ ਇਹ ਦਰਿਆ ਨੇ ਉਹਨਾਂ ਦੇ ਹਾਲਾਤ ਕੀ ਨੇ। ਹਾਲਾਂਕਿ ਕੋਈ ਹੁਣ ਦਾ ਮਸਲਾ ਨਹੀਂ ਹੈ, ਇਹ ਬਹੁਤ ਪੁਰਾਣਾ ਮਸਲਾ ਚੱਲਿਆ ਆਉਂਦਾ ਹੈ, ਚਾਹੇ ਉਹ ਪਹਿਲਾਂ ਦੀ ਕਾਂਗਰਸ ਸਰਕਾਰ ਰਹੀ ਆ, ਉਸ ਤੋਂ ਪਹਿਲਾਂ ਅਕਾਲੀ ਭਾਜਪਾ।
ਜੀ
ਇਹ ਤਾਂ ਇੱਕ ਪੈਸੇ ਖਾਣ ਦਾ ਜ਼ਰੀਆ ਰੱਖਿਆ ਹੋਇਆ ਹੈ।
ਜੀ।
ਇਹਦੇ ਲਈ ਸੈਂਟਰ ਵੀ ਗ੍ਰਾਂਟ ਦਿੰਦੀ ਹੈ, ਸਟੇਟ ਵੀ ਗ੍ਰਾਂਟ ਦਿੰਦੀ ਹੈ, ਹਜ਼ਾਰਾਂ ਕਰੋੜ ਰੁਪਇਆ ਆਉਂਦਾ ਏ ਕਿ ਅਸੀਂ ਜੀ ਬੁੱਢੇ ਨਾਲੇ ਨੂੰ ਸਹੀ ਕਰ ਰਹੇ ਹਾਂ, ਅਸੀਂ ਬੁੱਢੇ ਨਾਲੇ ਨੂੰ ਸਹੀ ਕਰ ਰਹੇ ਹਾਂ, ਤੇ ਉਹ ਕਾਗਜ਼ਾਂ ਦੇ ਵਿੱਚ ਹੀ ਖੁਰਦ-ਬੁਰਦ ਹੋ ਜਾਂਦਾ ਹੈ, ਪੈਸਾ ਜੇਬਾਂ ਦੇ ਵਿੱਚ ਚਲੇ ਜਾਂਦਾ ਹੈ। ਇਸੇ ਕਰਕੇ ਜਿਹੜਾ ਬੁੱਢਾ ਨਾਲਾ ਏ ਉਹ ਬੁੱਢਾ ਨਾਲਾ ਹੀ ਰਹਿ ਗਿਆ, ਦਰਿਆ ਨਹੀਂ ਦੁਬਾਰਾ ਬਣ ਸਕਿਆ।
ਫਿਰ ਇਹ ਹੁਣ ਆਪਾਂ ਹੁਣ ਇੱਥੇ ਕੀ ਕਹੀਏ ਵੀ ਜਿੱਥੇ ਸਰਕਾਰਾਂ ਨੂੰ ਚਾਹਣ ਵਾਲੇ ਹੁੰਦੇ ਨੇ, ਵੱਖ-ਵੱਖ ਸਰਕਾਰਾਂ ਦੇ ਵਿੱਚ ਹਰ ਬੰਦੇ ਹੁੰਦੇ ਨੇ, ਤੇ ਉਹਦੇ ਵਿੱਚ ਇਹ ਤਾਂ ਆਪਣੇ ਆਪ ਹੀ ਨੀਂਹ ਪੱਥਰ ਭੰਨਤਾ ਹੋਣਾ ਤਾਂ ਇਹ ਚਾਹੀਦਾ ਸੀਗਾ, ਜਿੱਥੇ ਲੋਕ ਹੁਣ ਕਹਿੰਦੇ ਨੇ ਵੀ ਕੋਈ ਨਹੀਂ, ਹਜੇ ਤਾਂ 2.5 ਸਾਲ ਹੀ ਹੋਏ ਆ, ਇੰਨੇ ਕੁ ਹੋਏ ਆ, ਕਰਨਗੇ ਜੀ, ਇਹਨਾਂ ਨੂੰ ਮੌਕਾ ਦਿਓ, ਪਰ ਉਹ ਤਾਂ ਪਿੱਛੇ ਹੀ ਬੈ, ਕਿਉਂਕਿ ਇੱਕ ਸਰਕਾਰ ਦੇ ਤੇ ਕਿ ਠੱਪਾ ਵੀ ਲੱਗਦਾ।
ਜੀ
ਅਗਲੀ ਖਬਰ ਮੈਂ ਨਾਲੇ ਜੋੜ ਦਿੰਦਾ, ਸ਼ਾਇਦ ਯੂ ਟਰਨ ਵਾਲੀ ਸਰਕਾਰ ਵੀ ਕਿਹਾ ਜਾ ਸਕਦਾ। ਖੁਦ ਮੁਖਤਿਆਰੀ ਕਾਲਜਸ ਨੂੰ ਦੇਣੀ ਔਰ ਯੂਨੀਵਰਸਿਟੀਆਂ ਦਾ ਵਿਰੋਧ ਕਰਨਾ, ਇਹਦੇ ਵਿੱਚ ਸਰਕਾਰ ਨੇ ਹੁਣ ਯੂ ਟਰਨ ਲਿਆ ਜੀ।
ਬਿਲਕੁਲ। ਦੇਖੋ, ਇਹ ਪੰਜਾਬ ਦੇ ਜਿਹੜੇ ਕਰੀਬ-ਕਰੀਬ 8 ਕਾਲਜ ਸੀਗੇ ਤੇ ਉਹਨਾਂ ਨੂੰ ਕਹਿ ਦਿੱਤਾ ਸੀਗਾ ਕਿ ਤੁਸੀਂ UGC ਦੇ ਲਈ ਅਪਲਾਈ ਕਰੋ, ਨੋਟੀਫਿਕੇਸ਼ਨ ਹੋ ਗਿਆ ਸੀਗਾ।
ਜੀ।
ਹਾਲਾਂਕਿ ਸਰਕਾਰੀ ਤੌਰ ਤੇ ਕੋਈ ਵੀ ਨੁਮਾਇੰਦਾ ਜਿਹੜਾ ਨਹੀਂ ਬੋਲਿਆ ਸਰਕਾਰ ਦਾ, ਪਰ ਕਿਉਂਕਿ ਨੋਟੀਫਿਕੇਸ਼ਨ ਜਾਰੀ ਹੋ ਗਿਆ ਸੀ ਕਾਲਜਾਂ ਨੂੰ ਤਾਂ ਗੱਲ ਪਤਾ ਲੱਗ ਗਈ ਤੇ ਵੱਡੇ ਪੱਧਰ ਤੇ ਇਸ ਗੱਲ ਦਾ ਵਿਰੋਧ ਹੋਇਆ। ਤੇ ਜਦੋਂ ਵਿਰੋਧ ਹੋਇਆ, ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਅਸੀਂ ਸਾਡੀ ਪ੍ਰਾਇਓਰਟੀ ਸਿੱਖਿਆ ਏ, ਸਾਡੀ ਪ੍ਰਾਇਓਰਟੀ ਸਿਹਤ ਹੈ, ਤੇ ਦੂਜੇ ਪਾਸੇ ਜੇਕਰ ਤੁਹਾਡੀ ਇਹ ਸਰਕਾਰ ਦੇ ਵਿੱਚ ਹੀ ਜਿਹੜੀ ਪ੍ਰਾਈਵੇਟਾਈਜੇਸ਼ਨ ਹੋ ਜਾਏਗਾ ਕਾਲਜਾਂ ਦਾ, ਖੁਦ ਮੁਖਤਿਆਰੀ ਦਾ ਕੀ ਮਤਲਬ ਹੈ ਕਿ ਤੁਸੀਂ ਆਪਣਾ ਖਰਚਾ ਆਪ ਹੀ ਚੁੱਕੋਗੇ, ਆਪੇ ਕੋਰਸਾਂ ਦੀ ਫੀਸ ਲਾਓਗੇ, ਜਿੰਨੇ ਵਿਦਿਆਰਥੀ ਆਉਣਗੇ ਉਹਦੇ ਵਿੱਚੋਂ ਹੀ ਤੁਹਾਡਾ ਸਿਸਟਮ ਜਿਹੜਾ ਉਹ ਚੱਲੂਗਾ। ਪਰ ਫਿਰ ਯੂ ਟਰਨ ਲੈਣਾ ਪਿਆ ਕਿਉਂਕਿ ਵਿਰੋਧ ਹੀ ਇੰਨਾ ਹੋ ਗਿਆ ਵੱਖ-ਵੱਖ ਥਾਵਾਂ ਤੇ। ਫਿਰ ਬਾਅਦ ਦੇ ਵਿੱਚ ਤਾਂ ਗੱਲ ਅਧਿਕਾਰੀਆਂ ਤੇ ਸੁੱਟ ਦਿੱਤੀ ਜਾਂਦੀ ਹੈ ਕਿ ਅਧਿਕਾਰੀਆਂ ਨੇ ਜੀ ਗਲਤ ਗਾਈਡ ਕਰਤਾ। ਜਿਵੇਂ ਤੁਹਾਡੇ ਯਾਦ ਹੋਵੇ ਕਿ ਪੰਚਾਇਤੀ ਚੋਣਾਂ ਜਦੋਂ ਹੋਣੀਆਂ ਸੀਗੀਆਂ, ਉਹਦੇ ਲਈ ਪਹਿਲਾਂ ਹੀ ਭੰਗ ਕਰਤੀਆਂ, ਅੱਜ ਤੱਕ ਨਹੀਂ ਹੋਈਆਂ ਪੰਚਾਇਤੀ ਚੋਣਾਂ, ਉਸ ਗੱਲ ਨੂੰ ਵੀ ਸਾਲ ਸਵਾ ਸਾਲ ਬੀਤ ਗਿਆ ਤੇ ਹਾਲੇ ਉਹਦਾ ਸਮਾਂ ਰਹਿੰਦਾ ਸੀਗਾ, ਉਹ ਤੋਂ ਪਹਿਲਾਂ ਹੀ ਉਹ ਭੰਗ ਕਰਤੀਆਂ। ਬਾਅਦ ਦੇ ਵਿੱਚ ਆਪਣੇ ਅਧਿਕਾਰੀ ਸਸਪੈਂਡ ਕਰਤੇ ਕਿ ਜੀ ਇਹਨਾਂ ਨੇ ਸਾਨੂੰ ਗਲਤ ਗਾਈਡ ਕਰਤਾ। ਤੇ ਹੁਣ ਵੀ ਇਹੀ ਗੱਲ ਆਖੀ ਜਾ ਰਹੀ ਹੈ, ਪ੍ਰਚਾਰੀ ਜਾ ਰਹੀ ਹੈ ਕਿ ਜੀ ਅਧਿਕਾਰੀਆਂ ਨੇ ਗਲਤ ਗਾਈਡ ਕਰਤਾ। ਇਹਦਾ ਮਤਲਬ ਕੀ ਹੋਇਆ ਕਿ ਆਪ ਨੂੰ ਪਤਾ ਹੀ ਨਹੀਂ ਸੀਐਮ ਸਾਹਿਬ ਨੂੰ ਜਾਂ ਜਿਹੜੇ ਹੋਰ ਅਧਿਕਾਰੀ ਨੇ, ਮੰਤਰੀ ਨੇ, ਕਿ ਇਹ ਬਿਨਾਂ ਕਹੇ ਤੋਂ ਜਾਂ ਬਿਨਾਂ ਸੋਚੇ ਸਮਝੇ ਤੋਂ ਕੋਈ ਫੈਸਲਾ ਕਰ ਲਿਆ ਜਾਂਦਾ ਹੈ। ਤਾਂ ਹੁਣ ਕਿਉਂਕਿ ਔਨ ਜਿਹੜੀ ਰਿਪੋਰਟ ਹੈਗੀ ਹੈ, ਔਨ ਰਿਕਾਰਡ ਹੈਗੀ ਹੈ ਕਿ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋਇਆ, ਫਿਰ ਉਸ ਨੂੰ ਵਾਪਸ ਲੈ ਲਿਆ ਗਿਆ। ਚਲੋ ਅਸੀਂ ਫਿਰ ਵੀ ਕਹਿੰਦੇ ਆ ਕਿ ਵਾਪਸ ਲੈ ਲਿਆ ਗਿਆ ਤਾਂ ਚੰਗਾ ਏ, ਕਿਉਂਕਿ ਨਹੀਂ ਤਾਂ ਹੋਰ ਵੀ ਵਿਰੋਧ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਣਾ ਸੀ। ਦੇਖੋ, ਇਹ ਦੋਵੇਂ ਸਰਕਾਰਾਂ ਇੱਕੋ ਪੈਟਰਨ ਤੇ ਚੱਲ ਰਹੀਆਂ ਨੇ ਇੱਕ ਤਰ੍ਹਾਂ ਦੇ ਨਾਲ, ਚਾਹੇ ਉਹ ਮੋਦੀ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਇਸ ਵੇਲੇ ਸਰਕਾਰ ਹੈ। ਪਹਿਲਾਂ ਤਾਂ ਮੋਦੀ ਜਿਹੜੀ ਸਰਕਾਰ ਆ ਉਹ ਅੜ ਜਾਂਦੀ ਸੀਗੀ ਆਪਣੇ ਫੈਸਲਿਆਂ ਤੇ। ਹੁਣ ਤਾਂ ਪਿੱਛੇ ਜੇ 4 ਫੈਸਲੇ ਕਰੀਬ ਕਰੀਬ ਨਵੀਂ ਸਰਕਾਰ 'ਚ ਹੋ ਗਏ ਨੇ, ਜਿਹੜੇ ਯੂ ਟਰਨ ਲੈਣਾ ਪਿਆ, ਜਿਹਦੇ ਵਿੱਚ ਕਈ ਫੈਸਲੇ ਨੇ। ਤੇ ਹੁਣ ਇਹ ਵੀ ਫੈਸਲਾ ਜਿਹੜਾ ਉਹੀ ਪੰਜਾਬ ਸਰਕਾਰ ਹੈ। ਹਾਲਾਂਕਿ ਪੰਜਾਬ ਸਰਕਾਰ ਦਾ ਵੀ ਇਹ ਬਹੁਤ ਰਿਕਾਰਡ ਰਿਹਾ ਕਿ ਪਹਿਲਾਂ ਫੈਸਲਾ ਕਰ ਦੋ ਫਿਰ ਵਾਪਸ ਲੈ ਲਓ, ਪਹਿਲਾਂ ਫੈਸਲਾ ਕਰ ਦੋ ਫਿਰ ਵਾਪਸ ਲੈ ਲਓ। ਇਹ ਸਾਰੀਆਂ ਚੀਜ਼ਾਂ ਨੇ, ਕਿਉਂਕਿ ਅਸੀਂ ਕੋਈ ਆਲੋਚਕ ਨਹੀਂ ਹੈਗੇ ਸਰਕਾਰ ਦੇ, ਜੋ ਰਿਐਲਿਟੀ ਹੈ, ਜਿਹੜੀ ਚੀਜ਼ ਨੋਟੀਫਿਕੇਸ਼ਨ ਜਾਰੀ ਹੋਇਆ ਕੋਈ ਇਸ ਨੂੰ ਝੁਠਲਾ ਨਹੀਂ ਸਕਦਾ।
ਜੀ ਜੀ।
ਤੇ ਉਹ ਜਿਹੜਾ ਏ ਉਹ ਹੁਣ ਦੁਬਾਰਾ ਵਾਪਸ ਲੈ ਲਿਆ ਗਿਆ। ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਆਨ ਕਰ ਦਈਏ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮਸਲਾ ਹੈ ਐਨਓਸੀ ਦਾ। ਜਿਹੜੀ ਰਜਿਸਟਰੀਆਂ ਹੁੰਦੀਆਂ ਨੇ ਉਹਦੇ ਲਈ ਐਨਓਸੀ ਦੀ ਜ਼ਰੂਰਤ ਹੁੰਦੀ ਹੈ, ਤੇ ਬਹੁਤ ਸਾਰੀਆਂ ਜਿਹੜੇ ਕਲੋਨਾਈਜ਼ਰ ਨੇ ਉਹ ਕੀ ਕਰਦੇ ਨੇ ਕਿ ਪਹਿਲਾਂ ਵਿਦਆਊਟ ਪਰਮਿਸ਼ਨ ਕਲੋਨੀ ਕੱਟ ਦਿੰਦੇ ਨੇ ਫਿਰ ਉਹਦੇ ਵਿੱਚੋਂ ਪਲਾਟ ਵੇਚ ਦਿੰਦੇ ਨੇ ਤੇ ਪਲਾਟ ਦੀ ਰਜਿਸਟਰੀ ਹੁੰਦੀ ਨਹੀਂ ਹੈਗੀ ਕਿਉਂਕਿ ਕਲੋਨੀ ਜਿਹੜੀ ਉਹ ਰੈਗੂਲਰ ਨਹੀਂ ਹੁੰਦੀ ਤੇ ਸੀਐਮ ਮਾਨ ਘੱਟੋ ਘੱਟ 6 ਮਹੀਨੇ ਪਹਿਲਾਂ ਇਹ ਗੱਲ ਆਖ ਚੁੱਕੇ ਸੀ ਕਿ ਅਸੀਂ ਜੀ ਐਨਓਸੀ ਖਤਮ ਕਰਤੀ ਪਰ ਕਾਗਜ਼ਾਂ ਦੇ ਵਿੱਚੋਂ ਐਨਓਸੀ ਖਤਮ ਹੀ ਨਹੀਂ ਹੋਈ।
ਜੀ, ਜੀ, ਜੀ। ਜੀ। ਜੀ,
ਹੁਣ ਪਿਛਲੇ ਦਿਨਾਂ ਦੇ ਵਿੱਚ ਕੈਬਨਿਟ ਮੀਟਿੰਗ ਸੀਗੀ, ਉਹਦੇ ਵਿੱਚ ਬਾਅਦ ਵਿੱਚ ਉਹਨਾਂ ਨੇ ਜਿਹੜੇ ਅਮਨ ਅਰੋੜਾ ਸੀਗੇ ਮੰਤਰੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜਿਹੜੀ ਐਨਓਸੀ ਦੀ ਗੱਲ ਹੈਗੀ ਆ ਉਹ ਅੱਜ ਵਿਚਾਰ ਅਧੀਨ ਸੀਗੀ, ਕੈਬਨਿਟ ਦੇ ਵਿੱਚ ਵਿਚਾਰ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਦੇ ਮੋਡਿਊਲ ਸੈੱਟ ਕਰਾਂਗੇ, ਭਾਵ ਕਿ ਜਿਹੜੀਆਂ ਸ਼ਰਤਾਂ ਤੈਅ ਕੀਤੀਆਂ ਜਾਣਗੀਆਂ। ਤਾਂ ਮਤਲਬ ਕਈ ਵਾਰ ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਕਿ ਐਲਾਨ ਬਹੁਤ ਵੱਡੇ ਵੱਡੇ ਕਰ ਦਿੱਤੇ ਜਾਂਦੇ ਨੇ ਪਰ ਜਿਹੜੀ ਔਨ ਗਰਾਊਂਡ ਰਿਐਲਿਟੀ ਹੈ ਉਹ ਪੂਰੀ ਨਹੀਂ ਹੁੰਦੀ ਹੈਗੀ।
ਜੀ,
ਇਹ ਮਾਮਲੇ ਦੇ ਵਿੱਚ ਵੀ ਕੁਝ ਹੋਇਆ ਹੈਗਾ ਜੀ।
ਜੀ ਜੀ ਹਾਂਜੀ। ਬਹੁਤ।